ਦੋਸਤੋ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੇ ਕਿਸੇ ਨੇ ਆਪਣੀ ਫੋਟੋ ਵੀਡੀਓ ਚੱਕ ਕੇ ਅਪਲੋਡ ਕੀਤੀ ਹੋਵੇ ਓਰੀਜਨਲ ਵਰਕ ਦੀ, ਤਾਂ ਆਪਾਂ ਉਹਦੀ ਰਿਪੋਰਟ ਕਿਵੇਂ ਕਰ ਸਕਦੇ ਹਾਂ। ਦੇਖੋ, ਆਪਾਂ ਸਭ ਤੋਂ ਪਹਿਲਾਂ ਆਈਡੀ ਆਈਡੀ ਖੋਲ੍ਹ ਲੈਣੀ ਹੈ ਤੇ ਆਪਾਂ ਜਾ ਵੜਨਾ ਹੈਲਪ ਸਪੋਰਟ ਦੇ ਵਿੱਚ। ਹੈਲਪ ਸਪੋਰਟ ਦੇ ਵਿੱਚ ਜਾ ਕੇ ਹੈਲਪ ਸੈਂਟਰ ਖੋਲ੍ਹ ਲੈਣਾ ਆਪਾਂ। ਹੈਲਪ ਸੈਂਟਰ ਖੋਲ੍ਹਣ ਤੋਂ ਬਾਅਦ ਦੇਖੋ, ਆਪਾਂ ਥੱਲੇ ਨੀਚੇ ਸਕਰੋਲ ਕਰਾਂਗੇ ਤੇ ਉੱਪਰ ਦੇਖਿਓ ਆ ਪ੍ਰਾਈਵੇਸੀ ਐਂਡ ਸਿਕਿਉਰਿਟੀ the option ਆਉਂਦੀ ਆ, ਆਪਾਂ ਇਹ ਖੋਲ੍ਹ ਲੈਣੀ ਆ। ਇਸ ਤੋਂ ਬਾਅਦ ਦੇਖੋ ਆਪਾਂ ਕੀ ਕਰਨਾ ਵਾ, ਇੱਥੇ ਆਪਸ਼ਨ ਆਊਗੀ ਰਿਪੋਰਟ ਇਸ਼ੂ, ਇਹ ਖੋਲ੍ਹ ਲੈਣਾ ਆਪਾਂ, ਠੀਕ ਹੈ ਜੀ। ਇਹ ਤੋਂ ਬਾਅਦ ਆਪਾਂ ਕੀ ਕਰਨਾ, ਨੀਚੇ ਜਾਣਾ, ਫਿਰ ਇਹ ਤੋਂ ਬਾਅਦ ਦੇਖਿਓ ਤਾਂ ਨਾਲ ਰਿਪੋਰਟ ਪ੍ਰਾਈਵੇਸੀ ਵਾਇਲੈਂਸ, ਇਹਨੂੰ ਖੋਲ੍ਹ ਲੈਣਾ ਆਪਾਂ, ਠੀਕ ਹੈ ਜੀ। ਇਹਨੂੰ ਖੋਲ੍ਹ ਕੇ ਆਪਾਂ ਦੇਖੋ ਸਭ ਤੋਂ ਪਹਿਲਾਂ ਲਿਖਿਆ ਹੋਇਆ ਵੀ ਆਪਾਂ ਕਿਸੇ ਨੇ ਆਪਣੀ ਫੋਟੋ ਵੀਡੀਓ ਅਪਲੋਡ ਕੀਤੀ ਆ ਚੱਕ ਕੇ, ਜਾਂ ਆਪਣੇ ਬੱਚੇ ਦੀ ਕੀਤੀ ਆ, ਆਪਾਂ ਉਹਦੇ ਖਿਲਾਫ ਰਿਪੋਰਟ ਪਾਉਣੀ ਆ, ਜਾਂ ਕਿਸੇ ਨੇ ਬਿਮਾਰੀ ਜਾਂ ਹਸਪੀਟਲ ਦੇ ਵੀਡੀਓ ਪਾਈ ਆ, ਆਪਾਂ ਉਹਦੇ ਖਿਲਾਫ ਰਿਪੋਰਟ ਪਾਉਣੀ ਆ। ਆਪਾਂ ਸਭ ਤੋਂ ਪਹਿਲੇ ਨੰਬਰ ਸਿਲੈਕਟ ਕਰਾਂਗੇ ਤਾਂ ਕਿ ਆਪਣੀ ਕਿਸੇ ਨੇ ਵੀਡੀਓ ਚੱਕ ਕੇ ਪਾਈ ਆ। ਪਹਿਲੇ ਨੰਬਰ ਖੋਲ੍ਹਣ ਤੋਂ ਬਾਅਦ ਦੇਖੋ ਇੱਥੇ ਆਪਾਂ ਕੀ ਕਰਨਾ, ਥੱਲੇ ਦੇਖਿਓ it it form ਲਿਖਿਆ ਹੋਇਆ ਵਾ, it this form, ਇਹਦੇ ਉੱਪਰ ਆਪਾਂ ਫਿਲ ਦਿਸ ਫਾਰਮ, ਸੌਰੀ, ਇਹਦੇ ਉੱਪਰ ਆਪਾਂ ਓਕੇ ਕਰ ਦੇਣਾ ਵਾ। ਫਿਰ ਆਪਾਂ ਵੀਡੀਓ ਸਿਲੈਕਟ ਕਰ ਲੈਣੀ ਆ। ਵੀਡੀਓ ਸਿਲੈਕਟ ਕਰਨ ਤੋਂ ਬਾਅਦ ਦੇਖੋ ਆਪਾਂ ਵੀ ਯੂ ਐਸ ਦੇ ਇੱਕ ਆਊਟ ਆਫ ਯੂ ਐਸ ਦੇ ਆਪਾਂ ਆਊਟ ਆਫ ਸਿਲੈਕਟ ਕਰਾਂਗੇ ਇੱਥੇ, ਕਿਉਂਕਿ ਆਪਾਂ ਪੰਜਾਬ ਦੇ ਆ। ਸਿਲੈਕਟ ਕਰਨ ਤੋਂ ਬਾਅਦ ਦੇਖੋ ਥੱਲੇ ਆਪਣੇ ਕੋਲੇ ਉਸ I D the link ਹੋਣਾ ਚਾਹੀਦਾ ਵਾ। ਆਪਾਂ ਯੂ ਆਰ ਏ ਐਲ ਤੇ ਕਰਕੇ ਨਾ ਲਿੰਕ ਤੇ ਕਰਕੇ ਤੇ ਆਪਾਂ ਮਾਈ ਪ੍ਰਾਈਵੇਸੀ ਤੇ ਕਰ ਦੇਣਾ। ਦੇਖੋ ਧਿਆਨ ਨਾਲ, ਇੱਥੇ ਆਪਾਂ ਉਹ ਜਿਹੜੀ ਵੀਡੀਓ ਆਪਣੀ ਕਿਸੇ ਨੇ ਚੱਕ ਕੇ ਅਪਲੋਡ ਕੀਤੀ ਆ, ਓਰੀਜਨਲ ਵੀਡੀਓ ਜਾਂ ਫੋਟੋ, ਉਹਦਾ ਆਪਾਂ ਪਹਿਲੇ ਨੰਬਰ ਤੇ ਇੱਥੇ ਲਿੰਕ ਪਾ ਦੇਣਾ ਵਾ, ਠੀਕ ਹੈ ਜੀ। ਲਿੰਕ ਆਪਾਂ ਇੱਥੇ ਪੇਸਟ ਕਰ ਦੇਣਾ ਵਾ ਕਾਪੀ ਕੀਤਾ ਹੋਇਆ, ਦੇਖੋ ਧਿਆਨ ਨਾਲ। ਲਿੰਕ ਪੇਸਟ ਕਰਨ ਤੋਂ ਬਾਅਦ ਦੇਖੋ ਆਪਾਂ ਲਿੰਕ ਪੇਸਟ ਕਰਤਾ ਵਾ। ਇਸ ਤੋਂ ਬਾਅਦ ਆਪਾਂ ਕੰਟਰੀ ਸਿਲੈਕਟ ਕਰਨੀ ਵੀ ਆਪਾਂ ਕਿਹੜੀ ਕੰਟਰੀ 'ਚ ਹੈਗੇ ਆ। ਦੇਖੋ ਆਪਾਂ ਇੱਥੇ ਕਰਾਂਗੇ ਇੰਡੀਆ, ਕਿਉਂਕਿ ਆਪਾਂ ਇੰਡੀਆ ਦੇ ਵਿੱਚ I D use ਕਰਦੇ ਪਏ ਆ ਹੁਣ, ਤੇ ਆਪਾਂ ਇੱਥੇ ਇੰਡੀਆ ਸਿਲੈਕਟ ਕਰ ਲੈਣਾ ਵਾ। ਆਹ ਦੇਖੋ, ਫਿਰ ਆਪਣਾ ਥੱਲੇ ਪ੍ਰੋਫਾਈਲ ਦਾ ਲਾਸਟ ਨੇਮ ਤੇ ਫਸਟ ਨੇਮ ਆ ਗਿਆ। ਫਿਰ ਆਪਾਂ ਇੱਥੇ ਈਮੇਲ ਭਰ ਦੇਣੀ ਆ। ਈਮੇਲ ਭਰਨ ਤੋਂ ਬਾਅਦ ਆਪਾਂ ਇੱਥੇ ਟਿਕ ਲਾ ਦੇਣੀ ਆ ਥੱਲੇ ਨੀਚੇ ਡੱਬੀ ਦੇ ਵਿੱਚ, ਜਿਹੜੀ ਡੱਬੀ ਬਣੀ ਹੋਈ ਮੂਹਰੇ, ਤੇ ਇਹ ਤੋਂ ਬਾਅਦ ਆਪਾਂ ਸੈਂਡ ਕਰ ਦੇਣਾ ਵਾ। ਸੈਂਡ ਕਰਨ ਤੋਂ ਬਾਅਦ ਦੇਖੋ ਅੱਗੇ ਦੇਖੋ, ਇੱਥੇ ਆਪਾਂ ਨੂੰ ਜਿਹੜਾ ਆਪਾਂ ਜੀਮੇਲ ਭਰਿਆ ਵਾ, ਉਹਦੇ ਉੱਪਰ ਆਪਾਂ ਨੂੰ ਕੋਡ ਜਾਊਗਾ। ਉਹ ਆਪਾਂ ਇੱਥੇ ਕੋਡ ਭਰ ਕੇ ਤੇ ਬਸ ਕਨਫਰਮ ਕਰ ਦੇਣਾ ਵਾ। ਫਿਰ ਇਸ ਤਰੀਕੇ ਦੇ ਨਾਲ ਆਪਾਂ ਕਿਸੇ ਦੇ ਖਿਲਾਫ ਰਿਪੋਰਟ ਪਾ ਸਕਦੇ ਹਾਂ, ਜੇ ਕਿਸੇ ਨੇ ਵੀ ਆਪਣਾ ਓਰੀਜਨਲ ਵਰਕ ਦਾ ਫੋਟੋ, ਵੀਡੀਓ ਜਾਂ ਕੋਈ ਵੀ ਚੀਜ਼ ਚੱਕ ਕੇ ਆਪ।